ਕਹਿੰਦੇ ਅਨਿਲ ਸਾਹਮਣੇ ਆ ਕੇ ਕਹਿੰਦੇ ਮੈਚ ਟੌਪ ਦਾ, ਮੈਚ ਸ਼ੇਰ ਹੈ ਕਿ ਕੌਣ ਜਿੱਤੇਗਾ, ਕੌਣ ਹਾਰੇਗਾ, ਸ਼ੱਕ ਰਹਿਣੀ ਹੈ। ਮੇਲਾ ਯਾਰਾਂ ਦਾ।
ਢੱਕ ਤੇ ਪੈਣੀ ਹੈ, ਮੇਲਾ ਰਾਏਧਰਾਣੇ ਦਾ, ਢੱਕ ਤੇ ਪੈਣੀ ਹੈ। ਪਹਿਲਾ ਓਵਰ ਸਮਾਪਤ ਹੋ, ਰਹਿੰਦੀ ਹੈ ਜੀ, ਰਹਿੰਦੀ ਹੈ, ਰਹਿੰਦੀ ਹੈ। ਬਾਈ ਅੰਪਾਇਰਾਂ ਨੂੰ ਬੇਨਤੀ ਹੈ ਬਈ ਫੈਸਲੇ ਕਰ ਦਿਆ ਕਰੋ ਯਾਰ, ਓਵਰ ਹੁੰਦਾ ਜਦੋਂ ਇਸ਼ਾਰਾ ਕਰ ਦਿਆ ਕਰੋ ਵੀਰ ਵਰਗੇ। ਇੱਕ ਓਵਰ ਸਮਾਪਤ, ਜਿੰਦਰੂ ਜੀ ਦੱਸੋ ਕਿੰਨੇ ਬਣ ਗਏ? 12। ਇੱਕ ਓਵਰ ਦੇ 12 ਰਨ ਜਿਹੜੇ ਬਣ ਗਏ ਐ। ਦੂਜੇ ਓਵਰ ਦੀ ਸ਼ੁਰੂਆਤ ਕਰਨ ਦੇ ਲਈ ਆਹ ਆ ਗਿਆ ਲੱਖਾ ਕਹਿੰਦੇ ਕੈਂਪਰ ਵਾਲਾ ਮੇਰੇ ਵੀਰੋ। ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਬਾਲਾਂ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਇਹਨੇ ਵੀ ਕਹਿੰਦੇ ਜਦੋਂ ਓਵਰ ਕੀਤੇ ਆ ਤੇ ਵੱਡੇ ਵੱਡੇ ਮੋੜੇ ਆ। ਆਓ ਸਾਹਮਣੇ ਬਠਿੰਡੇ ਵਾਲੇ ਡਾਕਟਰ ਨੂੰ ਕਹਿੰਦੇ ਭਰਾਵਾਂ ਤੋਂ ਵੱਧ ਕੇ ਮੰਨਦਾ ਹੈ। ਜੇ ਬਠਿੰਡੇ ਵਾਲੇ ਡਾਕਟਰ ਦੀ ਸਪੋਰਟ ਦੇ ਵਿੱਚ ਕੋਈ ਖੜਾ ਤੇ ਆਹ ਉਹ ਇਨਸਾਨ ਹੈ। ਇਹ ਲੱਖਾ ਕਹਿੰਦੇ ਕੈਂਪਰ ਵਾਲਾ ਮੇਰੇ ਵੀਰੋ।
ਆਓ ਚਲੋ ਫਿਰ ਮੁੰਡਾ ਕਹਿੰਦੇ ਵੀ ਗੱਲਾਂ ਵੀ ਸੱਚ ਤੇ ਗੱਲਾਂ ਵੀ ਟਿਕਾਣੇ, ਪਰ ਕਹਿੰਦੇ ਚੱਲਦੀ ਦਾ ਨਾਮ ਕਹਿੰਦੇ ਸੰਦੀਪ ਬਾਈ। ਜਿੰਨਾ ਚਿਰ ਡਾਕਟਰ ਕਹਿੰਦੇ ਖੇਡਿਆ ਤਗੜਾ, ਸਾਹਮਣੇ ਡਾਕਟਰ ਗਿਆ, ਪਰ ਜਦੋਂ ਦੀ ਮੁਸੀਬਤ ਆਈ ਹੈ, ਕਿਸੇ ਨੇ ਕਦੇ ਨਾਮ ਨਹੀਂ ਲਿਆ ਕਦੇ। ਲਓ ਬਾਲ ਕਹਿੰਦੇ ਕੈਂਪਰ ਦਾ ਲੱਖਾ, ਆਓ ਸਾਹਮਣੇ ਕਹਿੰਦੇ ਗੋਲੂ, ਓ ਬੱਲੇ, ਓ ਬੱਲੇ, ਓ ਬੱਲੇ।
ਇਹਦਾ ਕੈਚ ਛੱਡਿਆ ਸ਼ੂ, ਇਹਦਾ ਕੈਚ ਛੱਡਿਆ, ਇਹਦਾ ਕੈਚ ਛੱਡਿਆ ਕਿੰਨਾ ਕੁ ਮਹਿੰਗਾ ਪੈਣਾ, ਇਹ ਤੇ ਆਉਣ ਵਾਲੇ ਸਮੇਂ ਨੇ ਦੱਸਣਾ ਨਾ ਵੀ ਨੌਜਵਾਨਾਂ, ਇਹਦਾ ਛੱਡਿਆ ਕੈਚ ਕਿੰਨਾ ਕੁ ਮਹਿੰਗਾ ਸਾਬਤ ਹੋਣਾ, ਇਹ ਤੇ ਆਉਣ ਵਾਲੇ ਸਮੇਂ ਦੀਆਂ ਗੱਲਾਂ ਹੋਣਗੀਆਂ। ਆਓ ਸਾਹਮਣੇ ਪਹਿਲੀ ਤੇ ਛੱਕਾ ਕਹਿੰਦੇ ਗੋਲੂ ਨੇ, ਕੈਂਪਰ ਵਾਲੇ ਕਹਿੰਦੇ ਲੱਖੇ ਦੇ ਮਾਰ ਦਿੱਤਾ। ਇਹ ਵੀ ਉੱਡਣਾ ਬਾਜ਼ ਹੈ ਕਹਿੰਦੇ ਕ੍ਰਿਕਟ ਦਾ, ਇਹਦੇ ਵੀ ਐਕਸ਼ਨ ਵੱਖਰੇ ਹੈ, ਪਰ ਹਰਿਆਣੇ ਵਾਲਾ ਕਹਿੰਦਾ ਵੀ ਚੁੱਪ ਚਪੀਤੇ ਆਪਦਾ ਕੰਮ ਕਰ ਦਿੰਦਾ ਹੈ। ਹਰਿਆਣੇ ਵਾਲਾ ਚੁੱਪ ਚਪੀਤੇ ਆਪਦਾ ਕੰਮ ਕਰੀ ਆਉਂਦਾ ਹੈ। ਆਓ ਸਾਹਮਣੇ ਗੋਲੂ ਤੇ ਲੱਖੇ ਦੀ ਟੱਕਰ ਦਾ ਵੀ ਢੰਡਿਆਲ ਵਾਲਿਆ।
ਆਹ ਟੱਕਰ ਸੇ ਵਾਲਾ, ਇਹ ਐਕਸ਼ਨ ਬਾਹਲੇ ਕਰਨੇ ਜੋ ਨਿੱਕੀ ਹੋਣੀ, ਪਰ ਗੋਲੂ, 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 ਬੱਲੇ, ਬੱਲੇ, ਬੱਲੇ। ਕਿਤੇ ਧੂੰ ਵਾਲੀ ਟਰਾਲੀ ਖੜੀ ਹੈ ਤੇ ਪਾਈ ਜਾਂਦਾ ਬਾਲਾਂ ਬਹੁਤੀਆਂ ਕਰਦੀ ਏ, ਬਾਲਾਂ ਬਹੁਤੀਆਂ ਕਰਦੀ ਏ, ਸੁੱਟੀ ਚੱਲੀਏ ਬਾਲਾਂ ਹੋਣਾ, ਲੱਖੇ ਦਾ ਓਵਰ ਚੱਲਦਾ ਹੈ, ਸੁੱਟੀ ਚੱਲੀਏ ਬਾਲਾਂ ਹੋਣਾ, ਲੱਖੇ ਚੱਲਦਾ ਹੈ।
ਆਓ ਸਾਹਮਣੇ ਗੱਲਾਂ ਲੱਗਣਗੀਆਂ ਟਿਕਾਣੇ, ਜਾਂ ਕੰਮ ਇੱਧਰਲੇ ਪਾਸੇ, ਜਾਂ ਕੰਮ ਉੱਧਰਲੇ ਪਾਸੇ। ਇੱਕ ਪਾਸਾ ਹੀ ਕਰਦਾ ਕੈਂਪਰ ਵਾਲਾ। ਤੀਜਾ ਛੱਕਾ ਜਾਂ ਵਿਕਟ, ਤੀਜਾ ਛੱਕਾ ਜਾਂ ਵਿਕਟ। ਏ ਬੱਲੇ, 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 ਬੱਲੇ।
ਆਹ ਕਹਿੰਦੇ ਫੈਸਲੇ ਬਾਤੇ ਜੀ।
ਪਿੱਛੇ ਡਿੱਗੀ ਹੈ ਤੇ ਡੈਡ ਹੈ ਜੀ, ਸਾਈਡ ਤੇ ਵਾਈਡ ਹੈ।
ਜੇ ਤੇ ਪਿੱਛੇ ਡਿੱਗੇ ਫਿਰ ਡੈਡ, ਸਾਈਡ ਤੇ ਵਾਈਡ ਹੈ, ਸਾਈਡ ਤੇ ਵਾਈਡ ਹੈ ਜੀ, ਵਾਈਡ ਹੈ ਸਾਈਡ ਤੇ, ਦੋ ਰਨ ਆ ਗਏ ਹੈ, ਇੱਕ ਐਕਸਟਰਾ। ਅਨਿਲ, ਵਾਈਡ ਹੈ, ਵਾਈਡ ਹੈ, ਵਾਈਡ ਵਾਲਾ ਹੀ ਬਰਾਬਰ, ਵਾਈਡ ਵਾਲਾ ਹੈ। ਗੋਲੂ, ਮੈਨੂੰ ਟਰੋਫੀ ਮਿਲ ਗਈ ਤੈਨੂੰ ਆਣ ਸਾਰਾ।
ਤੇ ਦੂਜਾ 6 ਖਾ ਗਿਆ।
ਲਓ, ਲਓ ਸਾਹਮਣੇ ਕੈਂਪਰ ਵਾਲਾ ਦੋਵਾਂ ਦੇ ਵਿੱਚ 14 ਖਾ ਗਿਆ ਮੇਰੇ ਵੀਰੋ। ਅਗਲੀ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਵਾਲੇ ਵੀ ਆਸ਼ੇ ਦੱਸੀ ਬੈਟਸਮੈਨ ਕਿਹੜਾ। ਅਗਲੀ ਬਾਲ ਪਾਉਣ ਦੇ ਲਈ ਲੱਖਾ ਕਹਿੰਦੇ ਕੈਂਪਰ ਪਿੰਡ ਵਾਲਾ। ਫਿਰ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਵਧਿਆ ਹੋਇਆ ਹੈ। ਇਹ ਮੈਗੀਆਂ ਨਾਲ ਕਿੱਥੇ ਭਲਵਾਨ ਵੱਜਦੇ, ਮਿੱਤਰੋ ਜਹਾਜ਼ਾਂ ਦੇ ਵੀ ਰੋੜੇ ਵੱਜਦੇ। ਉਹ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ। ਬਾਲਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ।
ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਬਾਲਾਂ ਦੀ ਹੱਡੀ ਵਿੱਚੋਂ ਮਿਲਦੀ ਦਲੇਰੀ। ਪੈਕਟਾਂ ਦੁੱਧ ਕਿੱਥੋਂ ਦਿੰਦੇ ਸੋਹਣਿਆ। ਉਧਰ ਉਹ ਬੱਲੇ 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 ਬੱਲੇ, ਬਾਲ ਟੌਪ ਦੀ ਸਿਰੇ ਦੀ ਲੈਗ ਅੰਪਾਇਰ ਦੇ ਇਸ਼ਾਰੇ। ਬਾਲ ਜਿਹੜੀ ਕਹਿੰਦੇ ਸਿਰੇ ਦੀ ਪੈ ਗਈ ਹੈ, ਟੌਪ ਦੀ ਪੈ ਗਈ ਹੈ।
ਓ ਬਾਈ, ਲੈਗ ਅੰਪਾਇਰ ਹੈਗਾ ਕਿ ਨਾ? ਹੈਗਾ।
ਬਾਲ ਪੈ ਗਈ ਹੈ, ਕੀ ਹੈ ਦੱਸ ਦਿਓ। ਬਾਲ ਪਿਆ ਹੈ।
ਬਾਈ ਫਿਰ ਉਧਰ ਹੀ ਖੇਡ ਖੜ ਜਾ ਭਰਾ ਬਣ ਕੇ। ਉਧਰ ਖੜ ਜਾ ਵੀਰ ਬਣ ਕੇ। ਹੁਣ ਤੇ ਚਾਹੇ ਕਹਿੰਦਾ ਖੜਾ, ਧੁੱਪ 'ਚ ਖੜਾ ਲਓ। ਕਈ ਸਿਰ ਤੇ ਆਏ।
ਸੀਲੂ, ਕਿਹੜੀ? ਉਹ ਸਾਈਡ ਨੀਚੇ ਚਲੇ ਜਾਓ ਭਾਈ ਬਣ ਕੇ, ਸਾਰੇ ਦਾ ਰੂਲ ਇੱਕ ਬਰਾਬਰ ਹੈ। ਸਾਈਡ ਨੀਚੇ।
ਲਓ ਸਾਹਮਣੇ ਅਗਲੀ ਬਾਲ, ਆਓ ਸਾਹਮਣੇ ਖੇਡਿਆ ਗਿਆ ਸ਼ਾਟ ਬਾਲ ਵੀ ਕੈਂਪਰ ਵਾਲੇ ਮੁੰਡੇ ਦੇ ਬਾਲ ਦੇਖ ਲੈ, ਚੋਟੀ ਦੀ ਪਾ ਦਿੱਤੀ ਹੈ। ਉਧਰ ਫੀਲਡਿੰਗ ਵੀ ਕਹਿੰਦੇ ਸਿਰੇ ਦੀ ਜਿਹੜੀ ਖਿਡਾਰੀ ਨੇ ਕਰ ਦਿੱਤੀ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਬਾਲ ਪਾਉਣ ਦੇ ਲਈ ਲੱਖਾ ਕਹਿੰਦੇ ਕੈਂਪਰ ਵਾਲਾ, ਦੁਨੀਆ ਕਿੰਗ ਕਹਿੰਦੀ ਹੈ। ਆਓ ਸਾਹਮਣੇ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਵੀ ਫੈਰ ਜੀ ਦੀ ਹੱਥ ਦੁਨੀਆ ਢਾਉਂਦਾ ਕਿਸੇ ਦੇ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਕੈਂਪਰ ਵਾਲਾ ਜੱਟ ਬੱਲੀਏ। ਆਓ ਸਾਹਮਣੇ ਪੈ ਗਈ ਬਾਲ, ਬੱਲੇ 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 ਬੱਲੇ।
ਭੱਜਣਾ ਪੈਣਾ, ਭੱਜਣਾ ਪੈਣਾ, ਭੱਜਣਾ ਪੈਣਾ, ਭੱਜਣਾ ਪੈਣਾ ਰਾਣੀਕਾ। ਇੱਕ ਦੇ ਵਾਧੇ ਹੋ ਗਏ। ਦੇਖੀ, ਦੇਖੀ, ਦੇਖੀ। ਰਾਣੀ ਦੇ ਇੱਕ ਦੇ ਵਾਧੇ ਕਦੇ ਖੇਡ ਗਰਾਊਂਡ ਦੇ ਵਿੱਚ ਹੋ ਗਈ ਹੈ। ਮੈਚ ਵੀ ਟਫ ਹੈ, ਇਸ ਲੱਖੇ ਦੀਆਂ ਬਾਲਾਂ ਪੈਂਦੀਆਂ। ਲੱਖਾ ਕੱਲਾ ਨਹੀਂ ਆਉਂਦਾ, ਆਪਣੀ ਕਿਸਮਤ ਵੀ ਨਾਲ ਲੈ ਕੇ ਆਉਂਦਾ ਹੈ ਤੇ ਚਰਚੇ ਗੱਭਰੂ ਕਰਵਾਉਂਦਾ ਜਦੇ ਖੇਡ ਗਰਾਊਂਡ ਦੇ ਵਿੱਚ ਹੈ। ਔਰ ਆਪਣੇ ਓਵਰ ਦੀ ਅਗਲੀ ਬਾਲ ਪਾਉਣ ਦੀ ਜਦੋਂ ਤਿਆਰੀ ਕਰਦਾ ਨਜ਼ਰ ਗੱਭਰੂ ਕਦੇ ਕੈਂਪਰ ਪਿੰਡ ਦਾ ਲੱਖਾ ਦਰਸ਼ਕ ਵੀਰੋ, ਮੁੰਡਾ ਸੰਧੂਆਂ ਦਾ ਤਿਆਰ ਬਰ ਤਿਆਰ ਹੈ। 9 ਤੇ 10 ਅਗਸਤ ਕਹਿੰਦੇ ਕੈਂਪਰ ਦੇ ਵਿੱਚ ਵੱਡਾ ਮੇਲਾ ਦੋ ਦਾ ਖੇਡਿਆ ਜਾਣਾ ਕਹਿੰਦੇ। ਔਰ ਬਾਲ ਪਾਉਣ ਦੀ ਕਹਿੰਦੇ ਤਿਆਰੀ ਕੈਂਪਰ ਪਿੰਡ ਦਾ ਲੱਖਾ ਕਹਿੰਦੇ ਕਰਦਾ ਦੇ ਸਾਹਮਣੇ ਅਨਿਲ। ਓਏ ਛੱਕਾ ਤੇਰਾ ਦੇਖਿਆ ਨਹੀਂ ਓਏ, ਛੱਕਾ ਤੇਰਾ, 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 ਤੇਰਾ ਦੇਖਿਆ ਨਹੀਂ ਓਏ।
ਆ ਚੱਕਾ, ਚੱਕਾ, ਚੱਕ ਤੈਂ ਕਿਹੜਾ ਧਮਾਲ ਆਇਆ, ਰੋਜ਼ ਰੋਜ਼ ਹੀ ਕਹਿਣਾ, ਉਹਨੇ ਤੇਰੇ ਮੂੰਹ ਦੇ ਬੋਲ ਭਗਾ ਦੇ ਆ। ਆਹ ਸਾਹਮਣੇ ਛੱਕਾ ਕਹਿੰਦੇ ਸਿਰੇ ਦਾ।